ਸੁਪੁੰਨ ਅਗਨ ਕਟਹਿ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ, ਗੁਰੂ ਸਤ ਕਬ ਨਲ ਕਹੈ। ਜਿਨ ਗੁਰੂ ਨਹਿ ਦੇਖਿਓ ਨਾਹੁ ਕੀਓ, ਤੇ ਅਕਿਅਥ ਸੰਸਾਰ ਮਹਿ। ਅਮਿ ਦ੍ਰਿਸ਼ਟ ਸੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਉ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਡੂਬੋ ਗੇ ਰੇ ਬਾਪੁਰੇ, ਬਹੁ ਲੋਗਨ ਕੀ ਕਾਨ। ਪਾਰੋਸੀ ਕੇ ਜੋ ਹੁਆ, ਤੂੰ ਆਪਣੇ ਭੀ ਜਾਨ। ਕਬੀਰ ਡੂਬੇ ਗੋ ਰੇ ਬਾਪੁਰੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਦੀਨਾ ਬੰਧੂ, ਕਿਰਪਾ ਦੇ ਸਾਗਰ, ਜਾਗਦੀ ਜੋਤ, 10 ਪਾਤਸ਼ਾਹੀਆਂ ਦੇ ਆਤਮਿਕ ਸਰੂਪ, ਪਤਿਤ ਪਾਵਨ ਭਗਤ ਵਤਸਲ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਮਿਹਰ ਸਦਕਾ ਆਪ ਜੀ ਸਤ ਸੰਗਤ ਦੀਆਂ ਘੜੀਆਂ ਦਾ ਸੁਖ ਮਾਣ ਰਹੇ ਹੋ। ਐਤਵਾਰ ਦਾ ਇਹ ਹਫ਼ਤਾਵਾਰੀ ਦੀਵਾਨ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਆਪ ਜੀ ਨੇ ਕੀਰਤਨ ਸਰਵਣ ਕੀਤਾ ਹੈ। ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦਾ ਸਜਿਆ ਹੋਇਆ ਪਵਿੱਤਰ ਦਰਬਾਰ, ਗੁਰਬਾਣੀ ਦੇ ਇਕਰਾਸ ਚੱਲਦੇ ਹੋਏ ਪ੍ਰਵਾਹ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ, ਮਹਾਰਾਜ ਦੀ ਪਵਿੱਤਰ ਬਾਣੀ ਦਾ ਕੀਰਤਨ ਹੋਇਆ ਹੈ। ਸਤਿਗੁਰੂ ਜੀ ਦੇ ਪਵਿੱਤਰ ਸ਼ਬਦ ਉਪਦੇਸ਼ ਦੀ ਕਥਾ ਦਾ ਸਮਾਂ ਹੈ। ਆਓ ਥੋੜ੍ਹੇ ਸਮੇਂ ਲਈ ਆਪਣੇ ਮਨ ਨੂੰ ਇਕਾਗਰ ਕਰਕੇ ਮਹਾਰਾਜ ਜੀ ਦਾ ਅੰਮ੍ਰਿਤ ਉਪਦੇਸ਼ ਸਰਵਣ ਕਰੀਏ। ਅੱਜ ਦਾ 16 ਜੂਨ ਦਾ ਇਹ ਦਿਨ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਧਰਮਵੀਰ ਸਤਿਗੁਰੂ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗਰੀਬ ਨਵਾਜ ਜੀ ਨੇ ਪਹਿਲਾ ਯੁੱਧ ਫਤਿਹ ਕੀਤਾ ਸੀਗਾ। ਮੁਗਲਸ ਖਾਨ ਸੈਲਾਨੀ 7,500 ਸੈਨਾ ਲੈ ਕਰਕੇ ਸਤਿਗੁਰੂ ਜੀ ਦੇ ਉੱਪਰ ਹਮਲਾਵਰ ਹੋਇਆ ਸੀਗਾ। ਇਹ ਯੁੱਧ ਕਿਉਂ ਹੋਇਆ, ਸੰਖੇਪ ਰੂਪ ਵਿੱਚ ਆਪਾਂ, ਕਿਉਂਕਿ ਅੱਜ ਇਹ ਪਵਿੱਤਰ ਦਿਹਾੜਾ ਹੈ, ਫਿਰ ਸਰਵਣ ਕਰਕੇ ਫਿਰ ਲੜੀਵਾਰ ਕਥਾ ਸਰਵਣ ਕਰਾਂਗੇ। ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ ਤਾਂ ਮਹਾਰਾਜ ਜੀ ਨੇ ਉਸ ਸਮੇਂ ਸਭ ਸੰਗਤਾਂ ਦੇ ਤਾਈਂ ਇਹ ਹੁਕਮ ਕੀਤਾ ਵੀ ਸਾਡੀ ਖੁਸ਼ੀ ਉਸ ਸਿੱਖ ਦੇ ਉੱਤੇ ਹੋਵੇਗੀ ਜਿਹੜਾ ਸਾਨੂੰ ਸੋਹਣਾ ਘੋੜਾ ਭੇਟ ਕਰੇਗਾ ਤੇ ਸੋਹਣੇ ਸ਼ਸਤਰ ਲਿਆ ਕਰਕੇ ਭੇਟ ਕਰੇਗਾ। ਜੇ ਕੋਈ ਮਾਇਆ ਚੜਾਉਂਦਾ ਜਾਂ ਕੋਈ ਵਸਤਰ ਆਦਿਕ ਭੇਟ ਕਰਦਾ, ਸਤਿਗੁਰੂ ਜੀ ਭੇਟਾ ਤਾਂ ਪ੍ਰਵਾਨ ਕਰਦੇ, ਪਰ ਮਹਾਰਾਜ ਬਾਹਲੀ ਰੁਚੀ ਨਾਲ ਉੱਧਰ ਨਾ ਵੇਖਦੇ। ਜਦੋਂ ਕੋਈ ਘੋੜਾ ਲਿਆ ਕਰਕੇ ਮਹਾਰਾਜ ਨੂੰ ਭੇਟ ਕਰਦਾ, ਸਤਿਗੁਰੂ ਜੀ ਬਹੁਤ ਰੁਚੀ ਨਾਲ ਉਸ ਵੱਲ ਵੇਖਦੇ, ਸਿੱਖ ਨੂੰ ਬੜਾ ਪਿਆਰ ਕਰਦੇ, ਸਿੱਖ ਉੱਪਰ ਬੜੀ ਖੁਸ਼ੀ ਕਰਦੇ। ਤੇ ਸਿੱਖ ਸੰਗਤਾਂ ਨੂੰ ਪਤਾ ਲੱਗ ਗਿਆ ਕਿ ਮਹਾਰਾਜ ਦੀ ਖੁਸ਼ੀ ਸੋਹਣੇ ਸ਼ਸਤਰਾਂ ਦੇ ਵਿੱਚ ਹੈ। ਸੋਹਣੇ ਘੋੜੇ ਸਤਿਗੁਰੂ ਮਹਾਰਾਜ ਨੂੰ ਭੇਟ ਕਰੀਏ ਤੇ ਹਜ਼ੂਰ ਪ੍ਰਸੰਨ ਹੁੰਦੇ। ਇੱਕ ਸਿੱਖ ਨੇ, ਬੜਾ ਵੱਡਾ ਵਪਾਰੀ ਸੀ, ਕਾਬਲ ਦਾ ਰਹਿਣ ਵਾਲਾ, ਉਹ ਬਹੁਤ ਜ਼ਿਆਦਾ ਉਹਨੂੰ ਵਪਾਰ ਵਿੱਚੋਂ ਲਾਭ ਹੋਇਆ, ਜਿੱਥੇ ਉਹਨੇ ਆਪਣਾ ਦਸਵੰਧ ਕੱਢਿਆ, ਹੋਰ ਗੁਰਸਿੱਖਾਂ ਨੇ ਵੀ ਨਾਲ ਸੇਵਾ ਦਿੱਤੀ ਤੇ ਉਸ ਨੇ ਬਹੁਤ ਆਲਾ ਨਸਲ ਦਾ ਘੋੜਾ ਮਹਾਰਾਜ ਨੂੰ ਭੇਟ ਕਰਨ ਵਾਸਤੇ ਖਰੀਦਿਆ। ਤੇ ਘੋੜਾ ਭੇਟ ਕਰਨ ਲਈ ਫਿਰ ਉਹ ਕਾਬਲ ਤੋਂ ਅੰਮ੍ਰਿਤਸਰ ਸਾਹਿਬ ਨੂੰ ਜਦੋਂ ਤੁਰਿਆ, ਉਹਨੇ ਘੋੜੇ ਦੇ ਉੱਤੇ ਮੈਲੇ ਕੁਚੈਲੇ ਕੱਪੜੇ ਪਾਏ ਤੇ ਕਿਸੇ ਨੂੰ ਕੋਈ ਪਤਾ ਨਾ ਲੱਗੇ ਕਿ ਇਹ ਘੋੜਾ ਕਿੰਨਾ ਸੋਹਣਾ ਹੈ। ਪਰ ਜਦੋਂ ਲਾਹੌਰ ਦੇ ਨੇੜੇ ਉਸਨੇ ਪੜਾਅ ਕੀਤਾ ਤੇ ਘੋੜੇ ਨੂੰ ਵੀ ਇਸ਼ਨਾਨ ਕਰਵਾਇਆ, ਫਿਰ ਉਹਨੂੰ ਮੈਲੇ ਕੱਪੜਿਆਂ ਨਾਲ ਹੀ ਢੱਕ ਦਿੱਤਾ, ਜਿਹੜੇ ਕੋਈ ਜੀਰਨ ਕੱਪੜੇ ਸਨ ਪਾਟੇ ਹੋਏ, ਉਹਨਾਂ ਨਾਲ ਹੀ ਘੋੜੇ ਉੱਤੇ ਉਹ ਝੁੱਲ ਪਾਇਆ ਹੋਇਆ। ਪਰ ਸ਼ਾਹਜਹਾਂ ਦੀ ਇੱਕ ਲੰਘਦੀ ਹੋਈ ਫੌਜ ਦੀ ਟੁਕੜੀ ਨੇ ਉਸ ਘੋੜੇ ਨੂੰ ਵੇਖ ਲਿਆ ਤੇ ਬਾਦਸ਼ਾਹ ਸ਼ਾਹਜਹਾਂ ਕੋਲ ਖਬਰ ਕੀਤੀ ਕਿ ਬਾਦਸ਼ਾਹ, ਇੱਕ ਬਹੁਤ ਆਲਾ ਨਸਲ ਦਾ ਘੋੜਾ ਏ ਤੇ ਉਹ ਕੋਈ ਗੁਰੂ ਸਾਹਿਬ ਦਾ ਸਿੱਖ ਹੈ ਜਿਹੜਾ ਲੈ ਕੇ ਜਾ ਰਿਹਾ ਹੈ। ਉਹ ਬਾਦਸ਼ਾਹ ਤੁਹਾਡੀ ਸਵਾਰੀ ਵਾਲਾ ਘੋੜਾ ਹੈ, ਉਹ ਇੰਨਾ ਆਲਾ ਨਸਲ ਦਾ ਏ ਕਿ ਬਾਦਸ਼ਾਹਾਂ ਨੂੰ ਉਹ ਰੱਖਣਾ ਚਾਹੀਦਾ। ਸ਼ਾਹਜਹਾਂ ਨੇ ਕਿਹਾ ਕਿ ਖੋਹ ਲਓ। ਸੈਨਾਪਤੀ ਨੇ ਦੱਸਿਆ ਭਈ ਗੱਲ ਇਹ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਲੈ ਕੇ ਜਾ ਰਿਹਾ ਉਹ ਸਿੱਖ। ਬਾਦਸ਼ਾਹ ਸ਼ਾਹਜਹਾਂ ਨੇ ਹਕੂਮਤ ਦੇ ਗਰੂਰ ਵਿੱਚ ਸੈਨਾਪਤੀ ਨੂੰ ਹੁਕਮ ਦਿੱਤਾ ਕਿ ਘੋੜਾ ਖੋਹ ਲਓ। ਘੋੜਾ ਸਿੱਖ ਕੋਲੋਂ ਖੋਹ ਲਿਆ। ਸਿੱਖ ਨੇ ਬਹੁਤ ਤਰਲੇ ਪਾਏ ਕਿ ਗੁਰੂ ਸਾਹਿਬ ਦੇ ਅਰਦਾਸੇ ਦਾ ਘੋੜਾ ਹੈ, ਅਸੀਂ ਦਸਵੰਧ ਕੱਢ ਕੇ ਗੁਰੂ ਸਾਹਿਬ ਜੀ ਵਾਸਤੇ ਘੋੜਾ ਖਰੀਦਿਆ। ਪਰ ਸ਼ਾਹਜਹਾਂ ਦੇ ਸੈਨਾਪਤੀ ਨੇ ਇੱਕ ਵੀ ਨਾ ਮੰਨੀ, ਸਿੱਖ ਨੂੰ ਧੱਕੇ ਮਾਰ ਕੇ ਉੱਥੋਂ ਤੋਰ ਦਿੱਤਾ, ਜ਼ਬਰਦਸਤੀ ਘੋੜਾ ਖੋਹ ਲਿਆ। ਜਦੋਂ ਸਿੱਖ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੋਲ ਆਇਆ, ਉਹਨੇ ਬਹੁਤ ਵੈਰਾਗ ਕਰਕੇ ਸਤਿਗੁਰਾਂ ਜੀ ਨੂੰ ਸਾਰੀ